Sidhu ਨੂੰ ਲੈ ਕੇ ਪੰਜਾਬ ਕਾਂਗਰਸ ਦੇ ਲੀਡਰਾਂ ਦੀ ਨਾਰਾਜ਼ਗੀ ਖੁੱਲ੍ਹ ਕੇ ਆਈ ਸਾਹਮਣੇ। ਸੁਖਜਿੰਦਰ ਸਿੰਘ ਰੰਧਾਵਾ ਬੋਲੇ, ਮੇਰੇ ਸਿੱਧੂ ਨਾਲ ਸੰਬੰਧ ਕੋਈ ਜ਼ਿਆਦਾ ਠੀਕ ਨਹੀਂ, ਪਰ ਐਂਟੀ ਪਾਰਟੀ ਐਕਟੀਵਿਟੀ ਤੇ ਲੱਗਣੀ ਚਾਹੀਦੀ ਹੈ ਰੋਕ। ਤਾਂ ਵੜਿੰਗ ਨੇ ਵੀ ਪਾਰਟੀ ਨੂੰ ਕਮਜ਼ੋਰ ਕਰਨ ਵਾਲਿਆਂ ਤੇ ਕਾਰਵਾਈ ਦੀ ਕਹੀ ਗੱਲ। ਲੋਕ ਸਭਾ ਚੋਣਾਂ ਦੇ ਲਈ ਸੀਟ ਸ਼ੇਅਰਿੰਗ ਤੇ ਰਾਜਾ ਵੜਿੰਗ ਦਾ ਵੱਡਾ ਬਿਆਨ, ਕਿਹਾ ਗੱਠਜੋੜ ਨੂੰ ਲੈ ਕੇ ਇੰਚਾਰਜ ਨਾਲ ਨਹੀਂ ਹੋਈ ਕੋਈ ਗੱਲ, ਸਾਰੀਆਂ ਤੇਰਾਂ ਸੀਟਾਂ ਤੇ ਚੋਣ ਲੜਨ ਦੀ ਕਰ ਰਹੇ ਹਾਂ ਤਿਆਰੀ। ਚੰਡੀਗੜ੍ਹ ਨਗਰ ਨਿਗਮ ਹਾਊਸ ਦੀ ਮੀਟਿੰਗ ਜ਼ਬਰਦਸਤ ਹੰਗਾਮਾ, ਆਪ ਕਾਉਂਸਲਰਸ ਨੇ ਸਫਾਈ ਵਿਵਸਥਾ ਤੇ ਬਿਜਲੀ ਦੇ ਮਹਿੰਗੇ ਬਿੱਲਾਂ ਦਾ ਚੁੱਕਿਆ ਮੁੱਦਾ, ਮੇਅਰ ਖਿਲਾਫ ਕੀਤੀ ਨਾਅਰੇਬਾਜ਼ੀ। ਸੂਬੇ ਭਰ 'ਚ ਦਿਖਾਈ ਜਾਵੇਗੀ ਪੰਜਾਬ ਵਾਲੀ ਝਾਕੀ, ਮਾਨ ਸਰਕਾਰ ਨੇ ਲਿਆ ਫੈਸਲਾ, ਹਰ ਵਿਧਾਨ ਸਭਾ ਹਲਕੇ ਦੇ ਹਰ ਪਿੰਡ ਤੱਕ ਜਾਵੇਗੀ ਝਾਕੀ। ਥੀਮ ਕਰਕੇ ਰੱਖਿਆ ਮੰਤਰਾਲੇ ਨੇ ਛੱਬੀ ਜਨਵਰੀ ਦੀ ਪਰੇਡ 'ਚ ਨਹੀਂ ਕੀਤਾ ਸੀ ਸ਼ਾਮਲ। ਬਿਲਕਿਸ ਬਾਨੋ ਨੇ ਸੁਪਰੀਮ ਕੋਰਟ ਦੇ ਫੈਸਲੇ ਤੇ ਜਤਾਈ ਖੁਸ਼ੀ, ਕਿਹਾ ਮੇਰੇ ਲਈ ਅੱਜ ਨਵਾਂ ਸਾਲ, ਡੇਢ ਸਾਲ 'ਚ ਪਹਿਲੀ ਵਾਰ ਮੁਸਕਰਾ ਰਹੀ ਹਾਂ, ਇਹ ਹੁੰਦਾ ਹੈ ਇਨਸਾਫ। ਬਿਲਕਿਸ ਬਾਨੋ ਕੇਸ ਦੇ ਬਹਾਨੇ ਰਵਨੀਤ ਸਿੰਘ ਬਿੱਟੂ ਦਾ ਰਾਜੋਆਣਾ ਤੇ ਨਿਸ਼ਾਨਾ, ਬੋਲੇ ਕਾਤਲਾਂ ਦੀ ਥਾਂ ਸਿਰਫ ਜੇਲ੍ਹ 'ਚ। ਸੁਪਰੀਮ ਕੋਰਟ ਦੇ ਫੈਸਲੇ ਨਾਲ ਰਾਜੋਆਣਾ ਦੀ ਗੱਲ ਕਰਨ ਵਾਲਿਆਂ ਦੇ ਮੂੰਹ ਹੋਏ ਬੰਦ। ਰਾਜੋਆਣਾ ਦੀ ਭੈਣ ਨੇ ਮੁੜ ਕੇਂਦਰ ਸਰਕਾਰ ਤੇ ਚੁੱਕੇ ਸਵਾਲ, ਕਿਹਾ ਸਾਨੂੰ ਅਠਾਈ ਸਾਲਾਂ ਤੋਂ ਫੈਸਲੇ ਦਾ ਇੰਤਜ਼ਾਰ, ਵੀਰ ਜੀ ਨਾਲ ਬੇਇਨਸਾਫੀ ਕਰ ਰਹੀ ਕੇਂਦਰ ਸਰਕਾਰ। ਸੁਪਰੀਮ ਕੋਰਟ ਵੱਲੋਂ ਸੱਤ ਆਰਡਰਸ ਜਾਰੀ ਕਰਨ ਮਗਰੋਂ ਵੀ ਨਹੀਂ ਲਿਆ ਜਾ ਰਿਹਾ ਕੋਈ ਫੈਸਲਾ। ਇੰਡੀਅਨ ਕ੍ਰਿਕਟ ਟੀਮ ਦੇ ਤੇਜ਼ ਗੇਂਦਬਾਜ਼ ਮੁਹੰਮਦ ਸ਼ਮੀ ਅਰਜੁਨ ਅਵਾਰਡ ਨਾਲ ਸਨਮਾਨਿਤ, ਰਾਸ਼ਟਰਪਤੀ ਭਵਨ 'ਚ ਦ੍ਰੌਪਦੀ ਮੁਰਮੂ ਨੇ ਦਿੱਤਾ ਅਵਾਰਡ। ਸ਼ਮੀ ਬੋਲੇ ਇਹ ਇੱਕ ਸੁਪਨੇ ਦੇ ਸੱਚ ਹੋਣ ਵਰਗਾ। ਤੇ ਇਸ ਵਿਚਾਲੇ ਸੀਐਮ ਭਗਵੰਤ ਮਾਨ ਪਹੁੰਚੇ ਹੋਏ ਨੇ ਚੰਡੀਗੜ੍ਹ ਦੇ ਸੈਕਟਰ ਅਠਾਰਾਂ ਟੈਗੋਰ ਥੀਏਟਰ, ਜਿੱਥੇ ਕਿ ਉਹਨਾਂ ਦੇ ਵੱਲੋਂ ਜੋ ਹੈ ਨਿਯੁਕਤੀ ਪੰਡਰ ਪੱਤਰ ਨੌਜਵਾਨਾਂ ਨੂੰ ਵੰਡੇ ਜਾ ਰਹੇ ਨੇ। ਇਸ ਦੇ ਵਿਚਾਲੇ ਸੀਐਮ ਭਗਵੰਤ ਮਾਨ ਹਾਲ ਹੀ 'ਚ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸਾਡਾ ਮਕਸਦ ਹੈ, ਸਾਨੂੰ ਕੈਲੀਫੋਰਨੀਆ ਪੈਰਿਸ ਨਹੀਂ ਸਿਰਫ ਰੰਗਲਾ ਪੰਜਾਬ ਹੀ ਚਾਹੀਦਾ ਹੈ। ਆ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਚੰਡੀਗੜ੍ਹ ਦੇ ਟੈਗੋਰ ਥੀਏਟਰ ਦੀਆਂ, ਜਿੱਥੇ ਕਿ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੀਐਮ ਭਗਵੰਤ ਮਾਨ ਦੇ ਵੱਲੋਂ ਵੰਡੇ ਜਾ ਰਹੇ ਨੇ। ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਦੀ ਜੋ ਤਰਜੀਹ ਹੈ ਉਹ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਹੈ। ਤੇ ਇਸ ਵਿਚਾਲੇ ਸੀਐਮ ਨੇ ਕਿਹਾ ਹੈ ਕਿ ਮੈਂ ਲੋਕਾਂ ਦੇ ਦੁੱਖ ਤਕਲੀਫਾਂ ਦੂਰ ਕਰਨ ਆਇਆ ਹਾਂ, ਮੈਂ ਹਰ ਰੋਜ਼ ਜੋ ਹੈ ਪੰਜਾਬ ਦੇ ਭਲੇ ਲਈ ਹੀ ਸਾਈਨ ਕਰਦਾ ਹਾਂ। ਤੇ ਲੁਧਿਆਣਾ ਡਿਬੇਟ ਨੂੰ ਲੈ ਕੇ ਵੀ ਸੀਐਮ ਭਗਵੰਤ ਮਾਨ ਦੇ ਵੱਲੋਂ ਵਿਰੋਧੀਆਂ ਨੂੰ ਘੇਰਿਆ ਗਿਆ। ਇਸ ਦੇ ਵਿਚਾਲੇ ਜੋ ਲੁਧਿਆਣਾ 'ਚ ਡਿਬੇਟ ਰੱਖੀ ਗਈ ਸੀਗੀ, ਉੱਥੇ ਸੀਐਮ ਭਗਵੰਤ ਮਾਨ ਇਕੱਲੇ ਹੀ ਪਹੁੰਚੇ ਸੀਗੇ। ਹਾਲਾਂਕਿ ਵਿਰੋਧੀ ਧਿਰ ਦੇ ਆਗੂਆਂ ਨੂੰ ਸੱਦਾ ਦਿੱਤਾ ਗਿਆ ਸੀਗਾ, ਪਰ ਵਿਰੋਧੀ ਧਿਰ ਦਾ ਕੋਈ ਵੀ ਆਗੂ ਡਿਬੇਟ 'ਚ ਨਹੀਂ ਪਹੁੰਚਿਆ। ਤੇ ਇਸ ਦੇ ਵਿਚਾਲੇ ਲੁਧਿਆਣਾ ਡਿਬੇਟ ਨੂੰ ਲੈ ਕੇ ਵੀ ਵਿਰੋਧੀਆਂ ਤੇ ਹਮਲਾਵਰ ਸੀਗੇ ਸੀਐਮ ਭਗਵੰਤ ਮਾਨ।
ਨਿਯੁਕਤੀ ਪੱਤਰ ਹਾਸਲ ਕਰਨ ਵਾਲੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆਉਣ।
ਤੇ ਜਿਸ ਦਿਨ ਮੈਂ ਗੱਲਬਾਤ ਲਈ ਬੁਲਾਇਆ ਸੀਗਾ ਉਸ ਦਿਨ ਕੋਈ ਵੀ ਨਹੀਂ ਆਇਆ, ਸੀਐਮ ਭਗਵੰਤ ਮਾਨ ਦਾ ਕਹਿਣਾ ਸੀਗਾ।
ਉਸ ਤੋਂ ਪਹਿਲਾਂ ਹਰਸਿਮਰਨ ਕੌਰ
ਸੀਐਮ ਨੇ ਕਿਹਾ ਕਿ ਸਾਡੀਆਂ ਦੋ ਪੀੜ੍ਹੀਆਂ ਤਾਂ ਇਹ ਖਾ ਗਏ, ਹੁਣ ਸਾਰੇ ਪੈਸੇ ਜਨਤਾ ਵੱਲ ਜਾਂਦੇ ਨੇ।
ਮੰਚ ਤੇ ਆ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਗਰੁੱਪ ਫੋਟੋ ਦੇ ਲਈ ਸਾਰੇ ਨਿਯੁਕਤੀ ਪੱਤਰ ਹਾਸਲ ਕਰਨ ਵਾਲੇ ਨੌਜਵਾਨ ਮੰਚ ਤੇ ਆਉਣ।
ਪਹਿਲਾਂ ਪੈਸੇ ਰਾਹ ਤੇ ਲੀਕ ਜਾਂਦੇ ਸੀਗੇ। ਤੇ ਛੱਬੀ ਜਨਵਰੀ ਝਾਂਕੀ ਨੂੰ ਲੈ ਕੇ ਵੀ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸਾਡੀ ਝਾਂਕੀ ਕੇਂਦਰ ਨੇ ਰਿਜੈਕਟ ਕਰ ਦਿੱਤੀ ਹੈ ਤੇ ਸਾਰੇ ਪੰਜਾਬ 'ਚ ਛੱਬੀ ਜਨਵਰੀ ਤੋਂ ਬਾਅਦ ਝਾਂਕੀਆਂ ਅਸੀਂ ਵਿਖਾਵਾਂਗੇ।
ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਲਾਈਵ ਤਸਵੀਰਾਂ ਨੇ ਚੰਡੀਗੜ੍ਹ ਦੇ ਟੈਗੋਰ ਥੀਏਟਰ ਦੀਆਂ, ਜਿੱਥੇ ਕਿ ਪੰਜ ਸੌ ਵੀਹ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਸੀਐਮ ਭਗਵੰਤ ਮਾਨ ਦੇ ਵੱਲੋਂ ਵੰਡੇ ਜਾ ਰਹੇ ਨੇ। ਹਾਲ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਸੀਗਾ। ਕਿਤੇ ਨਾ ਕਿਤੇ ਵਿਰੋਧੀਆਂ ਤੇ ਹਮਲਾਵਰ ਸੀਗੇ, ਵਿਰੋਧੀਆਂ ਨੂੰ ਘੇਰਿਆ ਗਿਆ, ਵਿਰੋਧੀਆਂ ਤੇ ਤਿੱਖੇ ਸ਼ਬਦੀ ਹਮਲੇ ਵੀ ਸੀਐਮ ਭਗਵੰਤ ਮਾਨ ਨੇ ਕੀਤੇ। ਉਹਨਾਂ ਨੇ ਕਿਹਾ ਕਿ ਲੁਧਿਆਣਾ ਡਿਬੇਟ ਨੂੰ ਲੈ ਕੇ ਵਿਰੋਧੀਆਂ ਨੂੰ ਉਹਨਾਂ ਨੇ ਘੇਰਿਆ। ਉਹਨਾਂ ਨੇ ਕਿਹਾ ਕਿ ਜਿਸ ਦਿਨ ਮੈਂ ਗੱਲਬਾਤ ਲਈ ਵਿਰੋਧੀਆਂ ਨੂੰ ਬੁਲਾਇਆ ਸੀਗਾ ਤੇ ਕੋਈ ਵੀ ਉਸ ਦਿਨ ਉੱਥੇ ਨਹੀਂ ਆਇਆ ਸੀਗਾ, ਡਿਬੇਟ 'ਚ ਕੋਈ ਵੀ ਸ਼ਾਮਲ ਨਹੀਂ ਹੋਇਆ ਸੀ।
ਜ਼ੋਰਦਾਰ ਤਾਲੀਆਂ ਆਪਣੇ ਲਈ ਮਾਰਦੇ ਰਹੋ, ਕਿਉਂਕਿ ਇੱਕ ਮੁਕੱਦਸ ਦਿਹਾੜਾ ਹੈ।
ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ? ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ, ਉਹ ਆਹ ਦੇਖਦੇ ਰਹੇ ਬਸ। ਸੋ ਇਸ ਕਰਕੇ ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਡੱਬੇ ਵੀ ਖਾਲੀ ਨੇ। ਖੜਕਾ ਤਾਂ ਕਰਨਗੇ ਹੀ ਫਿਰ, ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਪੱਚੀ ਸਾਲ ਤਾਂ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ, ਪੱਚੀ ਸਾਲ ਰਹੇ ਨੇ, ਪੰਦਰਾਂ ਉਹ ਦਸ ਉਹ, ਪੱਚੀ ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। ਨੌ ਸਾਢੇ ਨੌ ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਫਿਰ ਦੱਸੋ ਕੀ ਕੀ ਖੁਸ਼ੀ ਹੋਊਗੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਫਿਰ ਬੱਚੇ ਕੀ ਕਰਨਗੇ? ਉਹ ਚਲੋ ਯਾਰ ਫਿਰ ਹੋਰ ਕਿਤੇ ਦੇਖਦੇ ਹਾਂ, ਕਿਤੇ ਇੱਧਰ ਉੱਧਰ ਜਾਂਦੇ ਹਾਂ। ਪੋਜ਼ਿਟਿਵਿਟੀ ਨਹੀਂ ਕਦੇ ਦਿੱਤੀ ਇਹਨਾਂ ਨੇ। ਸੋ ਇਸ ਕਰਕੇ ਦੋ ਚਾਰ ਬੰਦਿਆਂ ਕਰਕੇ ਆਪਾਂ ਡਰਨਾ, ਡਰ ਗਏ ਉਹਨਾਂ ਤੋਂ। ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ। ਕਈ ਇਹੋ ਜਿਹੇ ਵੀ ਸਾਡੇ ਪੰਜਾਬ 'ਚ ਲੀਡਰ ਨੇ, ਜਦੋਂ ਜ਼ਿੰਮੇਵਾਰੀ ਮਿਲਦੀ ਸੀ ਉਦੋਂ ਮੋੜਤੀ, ਮੈਂ ਨਹੀਂ ਇਹ ਮਹਿਕਮਾ ਲੈਂਦਾ, ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਹਾਂ ਉਦੋਂ ਨੁਕਸ ਕੱਢਣ ਲੱਗ ਜਾਂਦੇ। ਮਤਲਬ ਹਰ ਵਕਤ ਹੀ ਨੁਕਸ ਕੱਢਣਾ। ਮਤਲਬ ਕੋਈ ਨਾ ਕੋਈ ਇੱਕ ਬੰਦਾ ਸੀਗਾ, ਬੜਾ ਨਗੋਚੀ ਸੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹਦੇ ਦੋਸਤ ਮਿੱਤਰ ਪਰੇਸ਼ਾਨ, ਯਾਰ ਬੜਾ ਯਾਰ ਇਹਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਯਾਰ, ਹਰੇਕ ਚੀਜ਼ 'ਚ ਨੰਨਾ ਪਾਉਂਦਾ ਯਾਰ ਇਹ। ਇੱਕ ਨਾ ਕੁੱਤਾ ਮਿਲ ਗਿਆ ਉਹਨਾਂ ਨੂੰ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਉਹ ਯਾਰ ਦੋਸਤ ਕਹਿੰਦੇ ਲੈ ਵੀ ਅੱਜ ਇਹ ਇਹਨੂੰ ਤਾਰੀਫ ਕਰਨੀ ਪਊ ਕੁੱਤੇ ਦੀ।
ਬੁਲਾਓ ਇਹਨੂੰ ਅੱਜ। ਉਹਨੂੰ ਬੁਲਾਇਆ, ਟੋਬੇ ਦੇ ਉਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਬਈ ਹੁਣ ਦੱਸ ਕੀ ਕਹੇਗਾ? ਉਹ ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਲੈ ਐਂ ਲੱਭਦੇ ਨੇ ਨੁਕਸ। ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ। ਮੈਂ ਪਹਿਲਾਂ ਕੈਸਟਾਂ ਕੁਸਟਾਂ 'ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਤੁਹਾਨੂੰ ਸਿੱਧੇ ਹੋਏ ਹੋਏ ਨਾ ਸਾਰੇ, ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ 'ਚ ਇਮਾਨਦਾਰੀ ਹੈ। ਜੇ ਥੋੜੀ ਵੀ ਉਹ ਬੇਈਮਾਨੀ ਹੋ ਗਈ, ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪਿਜ਼ਮ ਦਾ ਜਾਂ ਕੋਈ ਉਹਦਾ ਲੱਗ ਗਿਆ ਆਰੋਪ, ਫਿਰ ਮੈਂ ਨਹੀਂ ਬੋਲ ਸਕਦਾ, ਫਿਰ ਮੈਂ ਕਾਣਾ ਹੋ ਜਾਊਂਗਾ।
ਤੇ ਸੀਐਮ Bhagwant Mann ਕਿਤੇ ਨਾ ਕਿਤੇ ਵਿਰੋਧੀ ਧਿਰ ਤੇ ਹਮਲਾਵਰ ਨੇ। ਉਹਨਾਂ ਨੇ ਕਿਹਾ ਹੈ ਕਿ ਜਿਸ ਦਿਨ ਮੈਂ ਗੱਲਬਾਤ ਲਈ ਵਿਰੋਧੀ ਧਿਰਾਂ ਨੂੰ ਬੁਲਾਇਆ ਸੀਗਾ, ਉਸ ਦਿਨ ਕੋਈ ਵੀ ਨਹੀਂ ਆਇਆ, ਸਾਡੀਆਂ ਦੋ ਪੀੜ੍ਹੀਆਂ ਤਾਂ ਇਹ ਖਾ ਗਏ। ਸੀਐਮ ਨੇ ਕਿਹਾ ਕਿ ਪਹਿਲਾਂ ਸਿਰਫ ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਬਾਰੇ ਹੀ ਸੋਚਦੇ ਸੀਗੇ, ਰੋਜ਼ ਤੜਕੇ ਉੱਠ ਕੇ ਮੈਨੂੰ ਗਲਤ ਬੋਲਦੇ ਨੇ। ਤੇ ਸੀਐਮ ਨੇ ਕਿਹਾ ਹੈ ਕਿ ਖਾਲੀ ਡੱਬੇ ਜ਼ਿਆਦਾ ਖੜਕਦੇ ਨੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਲਵੰਤ ਸਿੰਘ ਰਾਜੋਆਣਾ ਦੀ। ਬਲਵੰਤ ਸਿੰਘ ਰਾਜੋਆਣਾ ਦੀ ਭੈਣ ਨੇ ਮੁੜ ਕੇਂਦਰ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਦੱਸ ਕੇ ਕਮਲਦੀਪ ਕੌਰ ਰਾਜੋਆਣਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਵੀਰ ਜੀ ਰਾਜੋਆਣਾ ਦੇ ਨਾਲ ਬੇਇਨਸਾਫੀ ਕਰ ਰਹੀ ਹੈ ਕੇਂਦਰ ਸਰਕਾਰ। ਵੀਰ ਜੀ ਦੇ ਮਾਮਲੇ 'ਚ ਅਠਾਈ ਸਾਲਾਂ ਤੋਂ ਫੈਸਲੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਵੀਰ ਜੀ ਦੇ ਕੇਸ 'ਚ ਸੁਪਰੀਮ ਕੋਰਟ ਨੇ ਕੇਂਦਰ ਨੂੰ ਸੱਤ ਆਰਡਰਸ ਜਾਰੀ ਕੀਤੇ। ਕੇਂਦਰ ਨੇ ਬਿਲਕਿਸ ਬਾਨੋ ਦੇ ਗੁਨਾਹਗਾਰਾਂ ਨੂੰ ਛੱਡ ਕੇ ਬੇਇਨਸਾਫੀ ਕੀਤੀ। ਇਸ ਵਿਚਾਲੇ ਕਮਲਦੀਪ ਕੌਰ ਰਾਜੋਆਣਾ ਨੇ ਬਿਲਕਿਸ ਬਾਨੋ ਕੇਸ ਸੁਪਰੀਮ ਕੋਰਟ ਦੇ ਫੈਸਲੇ ਤੇ ਖੁਸ਼ੀ ਜ਼ਾਹਰ ਕੀਤੀ। ਉਹਨਾਂ ਨੇ ਕਿਹਾ ਕਿ ਬਿਲਕਿਸ ਬਾਨੋ ਕੇਸ 'ਚ ਸੁਪਰੀਮ ਕੋਰਟ ਦਾ ਫੈਸਲਾ ਸਰਕਾਰਾਂ ਦੇ ਮੂੰਹ ਤੇ ਕਾਨੂੰਨ ਦੀ ਚਪੇੜ ਹੈ। ਤੇ ਇਸ ਦੇ ਵਿਚਾਲੇ ਕੱਲ ਸੁਪਰੀਮ ਕੋਰਟ ਦਾ ਇੱਕ ਅਹਿਮ ਫੈਸਲਾ ਸਾਹਮਣੇ ਆਇਆ ਸੀਗਾ, ਜਦੋਂ ਕਿ ਸੁਪਰੀਮ ਕੋਰਟ ਦੇ ਵੱਲੋਂ ਗੁਜਰਾਤ ਗਵਰਨਮੈਂਟ ਦੇ ਜੋ ਫੈਸਲੇ ਨੂੰ ਪਲਟ ਦਿੱਤਾ ਸੀਗਾ। ਤੇ ਇਸ ਦੇ ਵਿਚਾਲੇ ਜੋ ਬਲਵੰਤ ਕੌਰ ਰਾਜੋਆਣਾ ਨੇ, ਉਹਨਾਂ ਨੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਕਾਬਲੇ ਗੌਰ ਹੈ ਕਿ ਬਲਵੰਤ ਸਿੰਘ ਰਾਜੋਆਣਾ ਕਨਵਿਕਟਡ ਨੇ ਸਾਬਕਾ ਸੀਐਮ ਬੇਅੰਤ ਸਿੰਘ ਦੇ ਅਸੈਸੀਨੇਸ਼ਨ ਪੂਰੀ ਕੇਸ, ਜਿਸ ਦੇ ਵਿਚਾਲੇ ਦੋ ਹਜ਼ਾਰ ਸੱਤ ਸਪੈਸ਼ਲ ਸੀਬੀਆਈ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀਗੀ ਤੇ ਦੋ ਹਜ਼ਾਰ ਬਾਰਾਂ ਚ ਸ਼੍ਰੀ ਅਕਾਲ ਤਖਤ ਦੇ ਹੁਕਮਾਂ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਮਰਸੀ ਪਟੀਸ਼ਨ ਪਾਈ ਗਈ ਸੀਗੀ, ਪਰ ਮਰਸੀ ਪਟੀਸ਼ਨ ਹਾਲੇ ਵੀ ਪੈਂਡਿੰਗ ਹੈ, ਉਸ ਤੇ ਕੋਈ ਵੀ ਫੈਸਲਾ ਹੁਣੇ ਤੱਕ ਨਹੀਂ ਲਿਆ ਗਿਆ। ਤੇ ਇੱਕ ਵਾਰ ਫਿਰ ਤੋਂ ਜੋ ਹੈ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਨੂੰ ਕਿਤੇ ਨਾ ਕਿਤੇ ਜੋ ਹੈ ਬਿਲਕਿਸ ਬਾਨੋ ਕੇਸ ਤੇ ਰਾਜੀਵ ਗਾਂਧੀ ਕਾਤਲਾਂ ਨਾਲ ਕੰਪੇਅਰ ਕੀਤਾ ਜਾਂਦਾ ਹੈ। ਤੇ ਇਸ ਦੇ ਵਿਚਾਲੇ ਕੱਲ ਸੁਪਰੀਮ ਕੋਰਟ ਦਾ ਇੱਕ ਅਹਿਮ ਫੈਸਲਾ ਆਇਆ। ਸੁਪਰੀਮ ਕੋਰਟ ਨੇ ਗੁਜਰਾਤ ਸਰਕਾਰ ਦੇ ਫੈਸਲੇ ਨੂੰ ਪਲਟ ਦਿੱਤਾ। ਇਸ ਦੇ ਵਿਚਾਲੇ ਮੁੜ ਤੋਂ ਜੋ ਜਿੰਨੇ ਵੀ ਗਿਆਰਾਂ ਦੋਸ਼ੀ ਨੇ ਬਿਲਕਿਸ ਬਾਨੋ ਕੇਸ ਦੇ, ਉਹਨਾਂ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਰੈਂਡਰ ਕਰਨ ਲਈ ਕਿਹਾ ਤੇ ਇਸ ਪੂਰੇ ਫੈਸਲੇ ਦਾ ਸਵਾਗਤ ਕਿਤੇ ਨਾ ਕਿਤੇ ਕਮਲਦੀਪ ਕੌਰ ਰਾਜੋਆਣਾ ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬਿਲਕਿਸ ਬਾਨੋ ਕੇਸ 'ਚ ਸੁਪਰੀਮ ਕੋਰਟ ਦਾ ਫੈਸਲਾ ਸਰਕਾਰਾਂ ਦੇ ਮੂੰਹ ਤੇ ਕਾਨੂੰਨ ਦੀ ਚਪੇੜ ਹੈ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਵਿਜੇ ਫੋਨ ਲਾਈਨ ਤੇ ਮੌਜੂਦ ਨੇ। ਵਿਜੇ, ਜਾਨਣਾ ਚਾਹਾਂਗੇ ਕਿ ਕੱਲ ਸੁਪਰੀਮ ਕੋਰਟ ਦੇ ਵੱਲੋਂ ਗੁਜਰਾਤ ਸਰਕਾਰ ਦਾ ਫੈਸਲਾ ਨੂੰ ਪਲਟ ਦਿੱਤਾ ਗਿਆ ਸੀਗਾ ਤੇ ਇਸ ਫੈਸਲੇ ਦਾ ਜੋ ਹੈ ਕਮਲਦੀਪ ਕੌਰ ਰਾਜੋਆਣਾ ਨੇ welcome ਕੀਤਾ ਹੈ।
ਦੇਖੋ ਸਰਬਜੋਤ, ਇਸ ਦੇ ਵਿੱਚ ਦੋ ਤਿੰਨ ਗੱਲਾਂ ਨੇ, ਉਹ ਉਸ ਨੂੰ ਆਪਾਂ ਕੰਪੈਰੀਜ਼ਨ ਕਹਿ ਸਕਦੇ ਹਾਂ ਕਿ ਉਹ ਕੰਪੈਰੀਜ਼ਨ ਜੋ ਕੁਝ ਬਿਆਨ ਆਏ ਨੇ ਐਸੇ ਕਿ ਇਸ ਫੈਸਲੇ ਦਾ ਜਿਹੜਾ ਅਸਰ ਹੈ ਉਹ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਤੇ ਪੈ ਸਕਦਾ ਹੈ, ਉਸ ਨੂੰ ਲੈ ਕੇ ਉਹਨਾਂ ਨੇ ਜਿਹੜੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾਈ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਫੈਸਲਾ ਗੁਜਰਾਤ ਸਰਕਾਰ ਨੇ ਲਿਆ ਸੀ ਔਰ ਇਹ ਕਾਨੂੰਨ ਦੀ ਚਪੇੜ ਹੈ ਗੁਜਰਾਤ ਸਰਕਾਰ ਦੇ ਕਿ ਉਹਨਾਂ ਜਿਹੜੇ ਜਿਹੜੇ ਦੋਸ਼ੀ ਸੀ ਬਿਲਕਿਸ ਬਾਨੋ ਦੇ, ਜਿਨ੍ਹਾਂ ਨੂੰ ਛੱਡਿਆ ਗਿਆ ਸੀ, ਉਹਨਾਂ ਨੂੰ ਵਾਪਸ ਹੁਣ ਜੇਲ੍ਹ ਦਾ ਰੁਖ ਕਰਨਾ ਪਏਗਾ, ਯਾਨੀ ਉਹਨਾਂ ਨੂੰ ਜੋ ਸਜ਼ਾ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਗਈ ਸੀ ਉਹ ਸਜ਼ਾ ਉਹਨਾਂ ਨੂੰ ਕੱਟਣੀ ਪਏਗੀ। ਹੋ ਸਕਦਾ ਕਿ ਬਾਅਦ ਦੇ ਵਿੱਚ ਇਸ ਕੇਸ ਦੇ ਵਿੱਚ ਕੁਝ ਹੋਰ ਜਿਹੜੇ ਉਤਾਰ ਚੜ੍ਹਾਅ ਨੇ ਉਹ ਬਣ ਜਾਣ, ਪਰ ਅਸਲ ਦੇ ਵਿੱਚ ਕਮਲਦੀਪ ਕੌਰ ਰਾਜੋਆਣਾ ਇਹ ਕਹਿ ਰਹੇ ਨੇ ਕਿ ਉਹਨਾਂ ਦੇ ਕੇਸ ਨੂੰ ਉਹਨਾਂ ਦੇ ਭਰਾ ਦੇ ਕੇਸ ਦੇ ਨਾਲ ਕੰਪੇਅਰ ਕਰਨਾ ਵਾਜਿਬ ਨਹੀਂ ਹੈ।
ਹੂੰ
ਜੋ ਇਸ ਪੋਸਟ ਦਾ ਆਪਾਂ ਮੋਟੇ ਤੌਰ ਤੇ ਮਾਇਨਾ ਸਮਝ ਸਕਦੇ ਹਾਂ ਕਿ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਸੀ ਉਹਨਾਂ ਦੀ ਸਜ਼ਾ ਨੂੰ ਰੱਦ ਕਰਕੇ, ਉਹਨਾਂ ਦੀ ਜਿਹੜੀ ਰੱਦ ਕੀਤੀ ਸਜ਼ਾ ਸੀ, ਯਾਨੀ ਉਸ ਫੈਸਲੇ ਨੂੰ ਪਲਟ ਕੇ ਉਹਨਾਂ ਨੂੰ ਵਾਪਸ ਜੇਲ੍ਹ ਦੇ ਵਿੱਚ ਭੇਜਣ ਦੇ ਲਈ ਕਿਹਾ ਹੈ। ਪਰ ਕਮਲਦੀਪ ਕੌਰ ਇਹ ਕਹਿ ਰਹੇ ਨੇ ਕਿ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕਈ ਸਾਰੇ ਰਿਮਾਈਂਡਰ ਦਿੱਤੇ ਔਰ ਕੇਂਦਰ ਸਰਕਾਰ ਨੂੰ ਇਸ ਤੇ ਫੈਸਲਾ ਲੈਣ ਲਈ ਕਿਹਾ। ਸੋ ਇਸ ਕਰਕੇ ਕਮਲਦੀਪ ਕੌਰ ਰਾਜੋਆਣਾ ਜਾਂ ਉਹਨਾਂ ਦਾ ਪਰਿਵਾਰ ਇਹ ਕਹਿਣਾ ਚਾਹ ਰਿਹਾ ਕਿ ਇਸ ਕੇਸ ਨੂੰ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਨਾਲ ਕੰਪੇਅਰ ਕਰਨਾ ਠੀਕ ਨਹੀਂ ਹੈ ਔਰ ਉਸ ਦੇ ਨਾਲ ਇਹ ਕੰਪੇਅਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਉਹ ਵੀ ਸੁਪਰੀਮ ਕੋਰਟ ਦੇ ਹੀ ਆਰਡਰ ਸੀ ਜੋ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਕੇਂਦਰ ਸਰਕਾਰ ਨੂੰ ਕਿਹਾ ਗਿਆ ਸੀ ਕਿ ਇਸ ਤੇ ਫੈਸਲਾ ਲਿਆ ਜਾਵੇ, ਔਰ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਕਿਸੇ ਨੂੰ ਕਿਹਾ ਨਹੀਂ, ਸਗੋਂ ਲਏ ਹੋਏ ਫੈਸਲੇ ਨੂੰ ਰੱਦ ਕੀਤਾ।
ਹੂੰ
ਸੋ ਇਸ ਕਰਕੇ ਕਮਲਦੀਪ ਕੌਰ ਰਾਜੋਆਣਾ ਇਹ ਕਹਿ ਰਹੇ ਨੇ ਕਿ ਇਹ ਕਾਨੂੰਨ ਦੀ ਚਪੇੜ ਹੈ, ਇਹ ਸਰਕਾਰਾਂ ਦੀਆਂ ਬੇਇਨਸਾਫੀਆਂ ਦੇ ਮੂੰਹ ਤੇ ਚਪੇੜ ਹੈ, ਔਰ ਆਪਣੇ ਕੇਸ ਦੇ ਨਾਲ ਜੋੜ ਕੇ ਵੀ ਉਹਨਾਂ ਨੇ ਸਰਕਾਰਾਂ ਦੀਆਂ ਬੇਇਨਸਾਫੀਆਂ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਅਠਾਈ ਸਾਲ ਜੇਲ੍ਹ ਦੇ ਵਿੱਚ ਬੰਦ ਹੋ ਗਏ ਨੇ, ਸਤਾਰਾਂ ਸਾਲ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੇ ਔਰ ਉਹਨਾਂ ਤੇ ਸਰਕਾਰਾਂ ਕੋਈ ਫੈਸਲਾ ਨਹੀਂ ਲੈ ਰਹੀਆਂ ਔਰ ਬਿਲਕਿਸ ਬਾਨੋ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਛੱਡ ਦਿੱਤਾ ਗਿਆ।
ਹੂੰ
ਇਸ ਕਰਕੇ ਉਹਨਾਂ ਵੱਲੋਂ ਇਸ ਡਿਸਕ੍ਰਿਮੀਨੇਸ਼ਨ ਦੀ ਜਾਂ ਬੇਇਨਸਾਫੀ ਦੀ ਗੱਲ ਕੀਤੀ ਗਈ ਹੈ।
ਵਿਜੇ, ਅਸੀਂ ਵੇਖਨੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਦੇ ਵੱਲੋਂ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ ਨੇ। ਉਹਨਾਂ ਦੇ ਵੱਲੋਂ ਆਪਣੇ ਆਪ ਹੀ ਜੋ ਇਸ ਪੂਰੇ ਕੇਸ ਨੂੰ, ਬਲਵੰਤ ਸਿੰਘ ਰਾਜੋਆਣਾ ਦੇ ਕੇਸ ਨੂੰ ਬਿਲਕਿਸ ਬਾਨੋ ਦੇ ਦੋਸ਼ੀਆਂ ਨਾਲ ਤੇ ਰਾਜੀਵ ਗਾਂਧੀ ਦੇ ਕਾਤਲਾਂ ਨਾਲ ਕੰਪੇਅਰ ਕਿਤੇ ਨਾ ਕਿਤੇ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਤੇ ਰਿਹਾ ਕਰ ਦਿੱਤਾ ਗਿਆ ਹੈ, ਪਰ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਵੀ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਹੁਣ ਤੱਕ ਨਹੀਂ ਕੀਤੀ ਗਈ। ਹੂੰ
ਸਰਬਜੋਤ, ਉਹ ਉਹ ਇਸ ਲਈ ਉਹ ਉਹ ਕੰਪੇਅਰ ਕਰਦੇ ਸੀ ਜਾਂ ਈਵਨ ਬਲਵੰਤ ਸਿੰਘ ਰਾਜੋਆਣਾ ਵੱਲੋਂ ਵੀ ਜੋ ਪਿਛਲੇ ਦਿਨੀ ਚਿੱਠੀਆਂ ਲਿਖੀਆਂ ਗਈਆਂ ਸੀ ਕੇਂਦਰੀ ਗ੍ਰਹਿ ਮੰਤਰੀ ਨੂੰ, ਉਸ ਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਸੀ। ਉਹ ਇਸ ਲਈ ਕੰਪੇਅਰ ਕਰਦੇ ਸੀ ਕਿ Bilkis Bano ਦੇ ਜਿਹੜੇ ਹਤਿਆਰੇ ਹੈ, ਜਿਨ੍ਹਾਂ ਨੇ ਹੀਨੀਅਸ ਕ੍ਰਾਈਮ ਕੀਤਾ ਸੀ, ਉਹਨਾਂ ਨੂੰ ਤਾਂ ਸਰਕਾਰਾਂ ਨੇ ਛੱਡ ਦਿੱਤਾ, ਪਰ ਉਹਨਾਂ ਦੇ ਕੇਸ ਦੇ ਵਿੱਚ ਸਰਕਾਰ ਨੇ ਕੋਈ ਫੈਸਲਾ ਨਹੀਂ ਲਿਆ। ਇਸ ਕਰਕੇ ਉਹ ਇਸ ਬੇਇਨਸਾਫੀ ਦਾ ਜ਼ਿਕਰ ਕਰਦੇ ਹੋਏ ਇਸ ਕੇਸ ਦੀ ਉਦਾਹਰਨ ਦਿੰਦੇ ਸੀ ਔਰ ਹੁਣ ਵੀ ਕਮਲਦੀਪ ਕੌਰ ਰਾਜੋਆਣਾ ਨੇ ਉਸੇ ਬੇਇਨਸਾਫੀ ਦਾ ਜ਼ਿਕਰ ਕਰਦੇ ਹੋਏ ਇਸੇ ਕੇਸ ਦੀ ਉਦਾਹਰਨ ਦਿੱਤੀ ਹੈ ਇੱਕ ਵੱਖਰੇ ਤਰੀਕੇ ਦੇ ਨਾਲ, ਕਿ ਇੱਕ ਪਾਸੇ ਸੁਪਰੀਮ ਕੋਰਟ ਇੱਕ ਦੋਸ਼ੀ ਜਿਨ੍ਹਾਂ ਦੀ ਸਜ਼ਾ ਰੱਦ ਕਰ ਦਿੱਤੀ ਗਈ ਸੀ ਉਹਨਾਂ ਨੂੰ ਵਾਪਸ ਜੇਲ੍ਹ 'ਚ ਭੇਜਣ ਲਈ ਕਹਿੰਦੀ ਹੈ ਔਰ ਦੂਸਰੇ ਪਾਸੇ ਇੱਕ ਕੇਸ ਦੇ ਵਿੱਚ ਸੁਪਰੀਮ ਕੋਰਟ ਉਸ ਤੇ ਕੇਂਦਰ ਸਰਕਾਰ ਨੂੰ ਫੈਸਲਾ ਲੈਣ ਲਈ ਕਹਿੰਦੀ ਹੈ।
ਹੂੰ
ਸੋ ਇਹ ਜ਼ਿਕਰ ਉਹਨਾਂ ਵੱਲੋਂ ਸੁਪਰੀਮ ਕੋਰਟ ਦੇ ਹਵਾਲੇ ਦੇ ਨਾਲ ਕੀਤਾ ਗਿਆ ਔਰ ਜੋ ਸੁਪਰੀਮ ਕੋਰਟ ਦੇ ਆਰਡਰ ਸੀ ਉਹ ਵੀ ਉਹਨਾਂ ਵੱਲੋਂ ਆਪਣੀ ਇਸ ਪੋਸਟ ਦੇ ਵਿੱਚ ਸ਼ੇਅਰ ਕੀਤੇ ਗਏ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਵਿਜੇ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਰਾਜੋਆਣਾ ਦੀ ਭੈਣ ਨੇ ਮੁੜ ਕੇਂਦਰ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਹਾਲਾਂਕਿ ਬੇਇਨਸਾਫੀ ਦੀ ਗੱਲ ਕੀਤੀ ਜਾ ਰਹੀ ਹੈ ਕਮਲਦੀਪ ਕੌਰ ਰਾਜੋਆਣਾ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਵੀਰ ਜੀ ਦੇ ਮਾਮਲੇ 'ਚ ਅਠਾਈ ਸਾਲਾਂ ਤੋਂ ਫੈਸਲੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਵੀਰ ਜੀ ਦੇ ਕੇਸ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਸੱਤ ਆਰਡਰ ਜਾਰੀ ਕੀਤੇ ਨੇ, ਪਰ ਹਾਲੇ ਵੀ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਫੈਸਲਾ ਇਸ ਬਾਬਤ ਨਹੀਂ ਲਿਆ ਗਿਆ। ਤੇ ਦੋ ਹਜ਼ਾਰ ਬਾਰਾਂ 'ਚ ਦੱਸਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਮਰਸੀ ਪਟੀਸ਼ਨ ਪਾਈ ਗਈ ਸੀ ਤੇ ਅਠਾਈ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ, ਪਰ ਹਾਲੇ ਤੱਕ ਵੀ ਕੋਈ ਇਸ ਮਾਮਲੇ ਤੇ ਜੋ ਹੈ ਫੈਸਲਾ ਨਹੀਂ ਲਿਆ ਗਿਆ। ਤੇ ਇੱਕ ਵਾਰ ਫਿਰ ਤੋਂ ਕੱਲ ਦੀ ਗੱਲ ਕਰੀਏ, ਸੁਪਰੀਮ ਕੋਰਟ ਦੇ ਵੱਲੋਂ ਕੱਲ ਅਹਿਮ ਫੈਸਲਾ ਸੁਣਾਇਆ ਗਿਆ ਸੀਗਾ। ਬਿਲਕਿਸ ਬਾਨੋ ਪੂਰਾ ਕੇਸ ਹੈ, ਦੋ ਹਜ਼ਾਰ ਦੋ ਚ ਜੋ ਗੁਜਰਾਤ ਚ ਦੰਗਲ ਹੋਏ ਸੀਗੇ, ਉੱਥੇ ਹੀ ਰੇਪ ਪੀੜਤਾ ਨੇ ਬਿਲਕਿਸ ਬਾਨੋ ਤੇ ਉਹਨਾਂ ਦੇ ਸੰਦਰਭ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਸੀਗਾ। ਸੁਪਰੀਮ ਕੋਰਟ ਨੇ ਗੁਜਰਾਤ ਸਰਕਾਰ ਦੇ ਫੈਸਲੇ ਨੂੰ ਪਲਟ ਦਿੱਤਾ ਸੀ। ਬਿਲਕਿਸ ਬਾਨੋ ਦੇ ਦੋਸ਼ੀਆਂ ਦੀ ਰਿਹਾਈ ਦਾ ਫੈਸਲਾ ਰੱਦ ਹੋਣ ਦੇ ਮਾਮਲੇ 'ਚ ਕਾਂਗਰਸ ਐਮਪੀ ਰਵਨੀਤ ਸਿੰਘ ਬਿੱਟੂ ਨੇ ਸੁਪਰੀਮ ਕੋਰਟ ਦੇ ਫੈਸਲੇ ਤੇ ਖੁਸ਼ੀ ਜ਼ਾਹਰ ਕੀਤੀ ਹੈ। ਇਸ ਵਿਚਾਲੇ ਬਿੱਟੂ ਦਾ ਰਾਜੋਆਣਾ ਲਈ ਰਹਿਮ ਮੰਗਣ ਵਾਲਿਆਂ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਹਿਣਾ ਹੈ ਕਿ ਕਾਨੂੰਨ ਤੋੜਨ ਵਾਲਿਆਂ ਨੂੰ ਸੁਪਰੀਮ ਕੋਰਟ ਦਾ ਸਾਫ਼ ਸੰਦੇਸ਼ ਹੈ ਕਿ ਰਾਜੋਆਣਾ ਦੀ ਗੱਲ ਕਰਨ ਵਾਲਿਆਂ ਦੇ ਮੂੰਹ ਬੰਦ ਹੋਏ ਨੇ। ਰਵਨੀਤ ਬਿੱਟੂ ਨੇ ਕਿਹਾ ਹੈ ਕਿ ਸੁਪਰੀਮ ਕੋਰਟ ਨੇ ਮੋਹਰ ਲਗਾਈ ਹੈ ਕਿ ਕਾਤਲਾਂ ਦੀ ਥਾਂ ਜੇਲ੍ਹ 'ਚ।
ਉਹਨਾਂ ਨੇ ਇਹ ਕਿਹਾ ਵੀ ਜਲਦੀ ਤੋਂ ਜਲਦੀ ਉਹ ਗਿਆਰਾਂ ਦੇ ਬੰਦੇ ਉਹਨਾਂ ਨੂੰ ਜਿਨ੍ਹਾਂ ਨੂੰ ਛੱਡਿਆ, ਐਡੇ ਬੜੇ ਘਿਨਾਉਣੇ ਕੇਸ 'ਚ ਉਹਨਾਂ ਨੂੰ ਫੜ ਕੇ ਦੁਬਾਰਾ ਜੇਲ੍ਹ 'ਚ ਸਿੱਟੋ। ਤੇ ਉਹਨਾਂ ਦਾ ਜਿਹੜਾ ਸੈਂਟੈਂਸ ਕੋਰਟ ਹੋਇਆ ਸੀ, ਇਹ ਹੋਇਆ ਸੀ ਉਹਨਾਂ ਨੂੰ ਮਹਾਰਾਸ਼ਟਰ 'ਚ ਕੇਸ ਤਬਦੀਲ ਕਰਤਾ ਸੀ ਤੇ ਗੁਜਰਾਤ ਤੋਂ ਉਹਨਾਂ ਨੂੰ ਛੱਡਿਆ ਗਿਆ। ਅੱਜ ਮੈਂ ਸਮਝਦਾ ਜਿਹੜੇ ਕਾਨੂੰਨ ਤੋੜਨ ਵਾਲੇ ਨੇ ਉਹਨਾਂ ਨੂੰ ਵੀ ਅੱਜ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਹੋਊ ਵੀ ਦੇਸ਼ ਦਾ ਕਾਨੂੰਨ ਕੀ ਆ, ਦੇਸ਼ ਦਾ ਸੰਵਿਧਾਨ ਕੀ ਆ। ਤੇ ਮੈਂ ਸਮਝਦਾ ਅੱਜ ਬੜੀ, ਮੈਂ ਸਮਝਦਾ ਇੱਕ ਜਿੱਤ ਹੋਈ ਆ ਕਾਨੂੰਨ ਦੀ, ਬੜੀ ਅੱਜ ਖੁਸ਼ੀ ਦੀ ਗੱਲ ਆ ਵੀ ਦੁਬਾਰਾ ਜਿਹੜੇ ਕਤਲ ਕਰਨ ਵਾਲੇ ਆ, ਜਿਹੜੇ ਲੋਕ ਰੇਪ ਕਰਨ ਵਾਲੇ ਆ, ਉਹਨਾਂ ਨੂੰ ਇਨਸਾਫ ਮਿਲਿਆ ਹੈ। ਤੇ ਇਸ ਕਰਕੇ ਉਹ ਬੰਦਿਆਂ ਦੇ ਅੱਜ ਮੂੰਹ ਬੰਦ ਹੋ ਗਏ ਹੋਣਗੇ ਜਿਹੜੇ ਬੰਦੇ ਰਾਜੋਆਣੇ ਦੀ ਗੱਲ ਕਰਦੇ ਆ ਤੇ ਰਾਜੋਆਣੇ ਦੀ ਕੋਰਟ ਦੇ ਵੱਲੋਂ ਕਰ ਦਿੰਦੇ ਆ ਵੀ ਕੋਰਟ ਨੇ ਤਾਂ ਜੀ ਕਦੇ ਕਹੀ ਨਹੀਂ ਗੱਲ ਇਹ। ਅੱਜ ਇਹ ਦੁਬਾਰਾ ਉਸ ਕੇਸ ਤੇ ਵੀ ਸੁਪਰੀਮ ਕੋਰਟ ਵੱਲੋਂ ਮੋਹਰ ਲਾਤੀ ਆ।